ਆਇਓ, ਜੰਗ ਦਾ ਮਾਹੌਲ ਔਰ ਪਿੰਡਾਂ ਦੇ ਵਿੱਚ ਦੌਰਾ ਕਰ।
ਇਹ ਸਾਡਾ ਧਰਮਕੋਟ ਪੱਤਣ ਜਿਹੜਾ ਬਿਲਕੁਲ ਆਹ ਸਾਹਮਣੇ ਨੌਕਰੀ ਜਿਹੜੀ ਚੌਕੀ ਉਹਨਾਂ ਦੀ ਉਹਦੇ ਨਾਲ ਹੀ ਪੈ ਜਾਂਦਾ। ਔਰ ਇਹ ਪਹਿਲਾਂ ਵੀ ਪੈਂਹਠ ਇਕਹੱਤਰ ਦੀਆਂ ਤੁਸੀਂ ਲਾਗੇ ਬੈਠੇ ਗੱਲਾਂ ਸੁਣਦੇ ਹੀ ਹੋ। ਤੇ ਦੇਖੋ, ਜਿਹੜਾ ਹਾਲਾਤ ਜੋ ਬਣ ਬਣੇ ਨੇ ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਖਾਉਣਾ ਹੀ ਪੈਣਾ। ਬੇਸ਼ੱਕ ਜਦੋਂ ਵੀ ਕੋਈ ਹੁੰਦੀ ਹੈ, ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤਾਂ ਉਹ ਵੀ ਪੰਜਾਬੀ ਕਰਦੇ। ਤਾਂ ਤੁਸੀਂ ਦੇਖਿਆ ਠੀਕ ਮਨ 'ਚ ਇਹ ਤੇ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ, ਪਰ ਇਹ ਵੀ ਨਾਲ ਮਨ ਦੇ ਵਿੱਚ ਇਹ ਹੈ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਇਹ ਫੌਜ ਆ, ਉਹਦੇ ਨਾਲ ਖੜ੍ਹੇ ਹਾਂ।
ਬੜਾ ਔਖਾ ਜੀ।
ਔਰ ਹਮੇਸ਼ਾ ਹੀ ਇਹ ਮੇਰੇ ਖਿਆਲ ਕਿ ਤੁਸੀਂ ਗੱਲ ਇਹਨਾਂ ਦੀ ਸੁਣੀ ਹੈ, ਕਹਿੰਦੇ ਜੀ ਅਸੀਂ ਲਾਸਟ ਦਿਨ ਤਿੰਨ ਤੇ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇੱਥੇ ਡਟ ਕੇ ਰਵਾਂਗੇ ਇੱਥੇ ਔਰ ਆਪਣੇ ਦੇਸ਼ ਦੀ ਜਿਹੜੀ ਏਕਤਾ ਤੇ ਅਖੰਡਤਾ ਦੇ ਲਈ ਲੜਾਈ ਲੜਾਂਗੇ।
ਬਿਲਕੁਲ ਬਿਲਕੁਲ ਰਹਾਂਗੇ ਇੱਥੇ ਡਟ ਕੇ।
ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੁੰਦੀਆਂ
ਬਿਲਕੁਲ
ਔਰ ਇਹ ਜ਼ਰੂਰ ਮਨ 'ਚ ਹੁੰਦਾ ਕਿ ਕਿ ਸਾਡਾ ਲੀਡਰ, ਸਾਡਾ ਨੁਮਾਇੰਦਾ ਸਾਡੇ ਕੋਲ ਜ਼ਰੂਰ ਆਵੇ, ਇਹ ਜ਼ਰੂਰ ਮਨ 'ਚ ਹੁੰਦੀ ਹੈ। ਅਦਰਵਾਈਜ਼ ਇਹਨਾਂ ਦੇ ਮਨ 'ਚ ਇਹ ਰਹਿੰਦਾ। ਹੁਣ ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਕਿਹਾ ਕਿ ਵੱਡੇ ਰੰਧਾਵਾ ਸਾਹਿਬ ਜਦੋਂ ਇਕਹੱਤਰ 'ਚ ਕਹਿੰਦੇ ਕਹਿੰਦੇ ਦੋ ਦੋ ਮਰਲੇ ਵਾਲਿਆਂ ਨੂੰ ਵੀ ਉਦੋਂ ਮੁਆਵਜ਼ਾ ਦਵਾਇਆ ਸੀ।
ਬਿਲਕੁਲ ਠੀਕ ਵੇਖਿਆ। ਦਵਾਇਆ ਦਵਾਇਆ।
ਤੇ ਇਹ ਇਹ ਲਈ ਇਹਦੇ 'ਚ ਇਹੀ ਹੈ ਕਿ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ, ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ, ਆਪਣੇ ਜਵਾਨਾਂ ਦਾ, ਆਪਣੀ ਗੌਰਮੈਂਟ ਦਾ ਔਰ ਹਿੰਦੁਸਤਾਨ ਦੀ ਗੌਰਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ, ਉਹਨਾਂ ਸਾਰਿਆਂ ਦਾ ਅਸੀਂ ਡਟ ਕੇ ਸਾਥ ਦੇਵਾਂਗੇ ਔਰ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ।
ਦੱਸੋ, ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਦੀ ਜਿਹੜੀ ਲੜਾਈ ਸੀ, ਉਹ ਵੱਖਰੀ ਲੜਾਈ ਸੀ।
ਦੇਖੋ
ਜਿਹੜੀ ਹੁਣ ਤੇ ਆ ਟੈਕਨੋਲੋਜੀ ਜਿਹੜੀ ਇੰਨੀ ਐਡਵਾਂਸ ਆ, ਉਹਦੇ ਬਚਾਅ ਵਾਸਤੇ ਕੀ?
ਗੁਰਕਿਰਤ ਗੁਰਕਿਰਤ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਦੋਂ ਸੀ ਉਦੋਂ ਦੀ ਲੜਾਈ ਉਸ ਜ਼ਮਾਨੇ ਦੇ ਹਿਸਾਬ ਨਾਲ ਬੜੀ ਸਖਤ ਲੜਾਈ ਸੀ।
ਤਗੜੀ।
ਅੱਜ ਜਿਹੜੀ ਆ, ਅੱਜ ਵੀ ਉਸੇ ਤਰ੍ਹਾਂ ਜੇ ਉਸ ਵੇਲੇ ਪੈਂਹਠ ਵਾਲੇ ਚੋਂ ਇਕਹੱਤਰ 'ਚ ਸਾਡੇ ਕੋਲ ਬਹੁਤ ਜ਼ਿਆਦਾ ਇਹ ਅਸਲਾ ਸੀ, ਪਾਕਿਸਤਾਨ ਦੇ ਏਰੀਆ ਹੀ ਕਬਜ਼ਾ ਕਰ ਗਏ ਸੀ, ਸ਼ਕਰਗੜ੍ਹ ਵਾਲੀ ਸਾਈਡ ਤੋਂ ਆਪਾਂ ਸ਼ਕਰਗੜ੍ਹ ਪਹੁੰਚ ਗਏ ਸੀ, ਲਾਹੌਰ ਤੱਕ ਪਹੁੰਚ ਗਏ ਸੀ।
ਹਾਂ, ਸਾਰਾ ਲੈ।
ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ, ਹੁਣ ਇੰਡੀਆ ਪਾਕਿਸਤਾਨ ਨਾਲੋਂ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ। ਤੇ ਕਰਕੇ ਲੜਾਈ ਤੇ ਲੜਾਈ ਹੁੰਦੀ ਆ, ਪਰ ਇਹ ਸਾਨੂੰ ਹੈਗੀ ਇੱਕ ਕੌਨਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਹੁਣ ਤੱਕ ਕੀ ਤੁਹਾਨੂੰ ਰਿਪੋਰਟ ਹੈ, ਕਿਦਾਂ ਦੇ ਹਾਲਾਤ ਰਹੇ ਨੇ ਬਾਰਡਰ ਤੇ?
ਵੇਖੋ, ਇਹ ਬਾਰਡਰ ਦੇ ਉੱਤੇ ਤੁਸੀਂ ਵੀ ਦੇਖਦੇ ਹੋ ਕਿ ਅਜੇ ਉਹ ਜਿਹੜੀ ਡਿਪਲੋਇਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ, ਪਰ ਵੀ- ਜਿਹੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਆ ਉੱਥੇ ਪੂਰੀਆਂ ਫੌਜਾਂ ਤਿਆਰ ਰਹਿੰਦੀਆਂ ਨੇ ਔਰ ਮੇਰੇ ਖਿਆਲ ਕਿ ਵਿਦਨ ਵਨ ਆਰ ਜਿਹੜੀਆਂ ਸਾਰੀ ਦੀ ਸਾਰੀ ਬਾਰਡਰ ਤੇ ਪਹੁੰਚ ਜਾਂਦੀ ਹੁੰਦੀ ਹੈ, ਕਿਉਂਕਿ ਮੈਂ ਤੇ ਇਹਨਾਂ ਨੇ ਵੀ ਇਕਹੱਤਰ ਦੀ ਵੇਖੀ, ਇਹ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਦੋਂ ਦੋ ਤਿੰਨ ਘੰਟੇ ਪਹਿਲਾਂ ਆਣ ਕੇ ਫੌਜ ਨੇ ਮੋਰਚੇ ਮੱਲ ਲਏ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਦਿੱਤੇ ਸੀ, ਉਹਨਾਂ ਨੂੰ ਜਿੱਤ ਕੇ ਤੇ ਅਸੀਂ ਵਾਪਸ ਮੁੜੇ ਸੀ।
ਪ੍ਰਬੰਧ ਕਿੱਦਾਂ ਦੇ ਨੇ? ਜੇ ਤੁਸੀਂ ਕਹਿੰਦੇ ਹੋ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ, ਜੇ ਉਹਨਾਂ ਨੂੰ ਪਿੱਛੇ ਉੱਠ ਕੇ ਆਉਣਾ ਪੈਂਦਾ, ਉਹਨਾਂ ਵਾਸਤੇ ਕੋਈ ਪ੍ਰਬੰਧ?
ਮੈਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਇਹ ਕਿਸੇ ਦੇ ਰਹਿਮੋ ਕਰਮ ਤੇ ਰਹਿੰਦੇ ਨੇ। ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਕਿੰਨੀਆਂ ਕਾਰਾਂ ਨੇ, ਕਹਿੰਦੇ ਤਕਰੀਬਨ ਸਾਰੇ ਘਰਾਂ 'ਚ ਕਾਰਾਂ ਨੇ, ਸਾਰੇ ਘਰਾਂ 'ਚ ਟਰੈਕਟਰ ਨੇ, ਸਾਰੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ। ਤੋ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਕਿ ਸਰਕਾਰ ਆਣ ਕੇ ਕੱਢੇਗੀ, ਅਸੀਂ ਤੇ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਹਾਂ।
ਜਿਨ੍ਹਾਂ ਕੋਲ ਨਹੀਂ ਹੈਗੇ, ਮੈਂ ਉਹਨਾਂ ਦੀ ਗੱਲ ਕੀਤੀ ਹੈ।
ਉਹ ਉਹ ਆ ਪਿੰਡ ਵਾਲੇ, ਯਾਰ ਮੇਰੀ ਗੱਲ ਸੁਣੋ, ਪੰਜਾਬੀਆਂ ਦਾ ਤੇ ਦਿਲ ਹੀ ਬੜਾ ਵੱਡਾ ਹੁੰਦਾ, ਉਹ ਚੱਲ ਮੈਂ ਤੇਰੇ ਪਿੱਛੇ ਆ ਜਾਵਾਂਗਾ। ਉਹ ਇਸ ਕਰਕੇ ਪੰਜਾਬ ਦਾ ਬੜਾ ਵਿਸ਼ਾਲ ਹਿਰਦਾ, ਇਹਨਾਂ ਦੇ ਇਹਨਾਂ 'ਚ ਕੋਈ ਮੇਰ ਤੇ ਹੈ ਨਹੀਂ। ਇਹ ਠੀਕ ਹੈ ਕਿ ਤੁਹਾਡੀ ਗੱਲ ਕਿ ਜਿੰਨਾ ਕੋਲ ਹੈ ਨਹੀਂ, ਪਰ ਹੁਣ ਇੰਨਾ ਕੁਛ ਹੈਗਾ ਇਸ ਪਿੰਡ ਦੇ ਵਿੱਚ ਕਿ ਹਰ ਜਿਹੜਾ ਆਦਮੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ।
ਤੇ ਇਹਨਾਂ ਦੇ ਸੁਰੱਖਿਆ ਨੂੰ ਲੈ ਕੇ, ਪ੍ਰੀਕਾਸ਼ਨ ਨੂੰ ਲੈ ਕੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਤੇ ਇਹਨਾਂ ਨੂੰ ਤੇ ਇਹੀ ਆਏ ਆ, ਇਹਨਾਂ ਤੇ ਵੇਖੋ ਨਾ, ਕੈਮਰੇ ਘੁਮਾ ਕੇ ਵੇਖੋ, ਕਿਸੇ ਦੇ ਚਿਹਰੇ ਦੇ ਉੱਤੇ ਕਿਤੇ ਹੈ ਕੋਈ ਵੇਖੀ ਤੁਸੀਂ? ਤੇ ਇਹ ਤੇ ਵੇਖੋ, ਵੈਸੇ ਵੀ ਜੇ ਆਪਣੀ ਪੁਰਾਣੀ ਹਿਸਟਰੀ ਕੱਢ ਕੇ ਵੇਖੀਏ ਤੇ ਪੰਜਾਬੀ ਤੇ ਹਮੇਸ਼ਾ ਜੰਗ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਨੇ ਤੇ ਜਿੱਤ ਜਿਹੜੀ ਆ ਉਹ ਲੈ ਕੇ ਆਉਂਦੇ ਨੇ।
ਧੰਨਵਾਦ।